ਮੈਂ ਰਾਜੇਸ਼ ਕੇਹਰ, ਰਾਸ਼ਟਰੀ ਪ੍ਰਮੁੱਖ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ, ਸੰਰਕਸ਼ਕ ਸ਼੍ਰੀ ਹਿੰਦੂ ਤਖਤ ਔਰ ਸ਼੍ਰੀ ਮਹਾਕਾਲੀ ਮੰਦਿਰ ਪਟਿਆਲਾ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ, ਗੁਰਪੁਰਬ ਦੀਆਂ ਔਰ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਅਸੀਂ ਇਸ ਦੀਵਾਲੀ ਤੇ ਕਾਮਨਾ ਕਰਦੇ ਹਾਂ ਕਿ ਸਾਡਾ ਸਾਰਾ ਦੇਸ਼ ਹਰਿਆ ਭਰਿਆ ਹੋਵੇ, ਸਾਡਾ ਦੇਸ਼ ਭ੍ਰਸ਼ਟਾਚਾਰ ਤੋਂ ਮੁਕਤ ਹੋਵੇ, ਸਾਡਾ ਦੇਸ਼ ਰਿਸ਼ਵਤਖੋਰੀ ਤੋਂ ਮੁਕਤ ਹੋਵੇ ਔਰ ਸਾਡਾ ਦੇਸ਼ ਬਹੁਤ ਜਲਦ ਹੀ ਹਿੰਦੂ ਰਾਸ਼ਟਰ ਬਣੇ। ਇੱਕ ਵਾਰੀ ਫੇਰ ਅਸੀਂ ਇਸ ਦੀਵਾਲੀ ਤੇ ਸਾਰੇ ਦੇਸ਼ ਵਾਸੀਆਂ ਦੀ ਕਾਮਨਾ ਕਰਦੇ ਹਾਂ ਕਿ ਇਹ ਦੀਵਾਲੀ ਸਾਰੇ ਦੇਸ਼ ਵਾਸੀਆਂ ਦੇ ਘਰਾਂ 'ਚ ਰਿੱਧੀ ਸਿੱਧੀ ਔਰ ਸੁੱਖ ਸੰਪਤੀ ਲੈ ਕੇ ਆਵੇ ਔਰ ਸਾਰੇ ਦੇਸ਼ ਵਾਸੀਆਂ ਦੇ ਘਰਾਂ 'ਚ ਲਕਸ਼ਮੀ ਦਾ ਵਾਸ ਹੋਵੇ। ਔਰ ਇੱਕ ਖਾਸ ਸੰਦੇਸ਼ ਸਾਰੇ ਨੌਜਵਾਨਾਂ ਨੂੰ ਕਿ ਪਟਾਕੇ ਦੱਬ ਕੇ ਵਜਾਓ, ਕੋਈ ਪੋਲਿਊਸ਼ਨ ਨਹੀਂ। ਦੀਵਾਲੀ ਵਾਲੇ ਦਿਨ ਪਟਾਕੇ ਰੱਜ ਕੇ ਬਣਾਓ। ਪੋਲਿਊਸ਼ਨ ਦੇ ਦਿਨ 364 ਦਿਨ ਹੁੰਦੇ ਆ, ਉਸ ਦਿਨ ਦੇਖੋ, ਲੇਕਿਨ ਦੀਵਾਲੀ ਵਾਲੇ ਦਿਨ ਰੱਜ ਕੇ ਦੀਵਾਲੀ ਮਨਾਈ ਜਾਵੇ, ਰੱਜ ਕੇ ਪਟਾਕੇ ਚਲਾਏ ਜਾਣ।